ਹਿੰਮਤ ਅੱਗੇ ਸਭ ਕੁਝ ਮੁਮਕਿਨ ਹੈ, ਇਸ ਗੱਲ ਨੂੰ ਸੱਚ ਕਰਕੇ ਵਿਖਾਇਆ ਹੈ amritsar ਦੇ ਇੱਕ ਗੁਰਸਿੱਖ ਪਰਿਵਾਰ ਨੇ। ਕੁਝ ਵੱਖਰਾ ਕਰਨ ਦੀ ਇੱਛਾ ਰੱਖਣ ਵਾਲੇ ਦਲੇਰ ਸਿੰਘ ਨੇ ਆਪਣੀ ਸਕੂਟੀ ਤੇ ਪਤਨੀ ਅਤੇ ਦੋ ਬੱਚਿਆਂ ਸਮੇਤ Kashmir ਦੀਆਂ ਉੱਚੀਆਂ ਚੋਟੀਆਂ ਨੂੰ ਸਰ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਦਲੇਰ ਸਿੰਘ ਨੇ ਆਪਣੇ ਦੋਵੇਂ ਨਿੱਕੇ ਬੱਚਿਆਂ ਸਣੇ ਸਕੂਟੀ ਤੇ ਸਵਾਰ ਹੋ ਕੇ ਬਾਰਾਂ ਹਜ਼ਾਰ ਪੰਜ ਸੌ ਫੁੱਟ ਉੱਚੀ ਸਿੰਥਨ ਟੌਪ ਅਤੇ ਦਸ ਹਜ਼ਾਰ ਫੁੱਟ ਉੱਚੇ ਨੱਥਾ ਟੌਪ ਨੂੰ ਸਰ ਕੀਤਾ ਹੈ। ਮਾਈਨਸ ਛੇ ਡਿਗਰੀ ਤਾਪਮਾਨ ਦੇ ਵਿੱਚ ਬੱਚਿਆਂ ਸਣੇ ਸਕੂਟੀ ਤੇ ਅਜਿਹਾ ਕਾਰਨਾਮਾ ਕਰਨ ਵਾਲਾ ਇਹ ਪਹਿਲਾ ਪਰਿਵਾਰ ਬਣ ਗਿਆ ਹੈ। ਇਸ ਪੂਰੀ ਯਾਤਰਾ ਦੇ ਵਿੱਚ ਚਾਰ ਦਿਨ ਦਾ ਸਮਾਂ ਲੱਗਿਆ ਹੈ। ਹੁਣ ਪਰਿਵਾਰ ਦਾ ਸੁਪਨਾ ਹੈ ਕਿ ਉਹ ਮਾਊਂਟ ਐਵਰੈਸਟ ਨੂੰ ਸਰ ਕਰਨ।
ਮੇਰੇ ਮਨ 'ਚ ਸੀਗਾ ਕੁਛ ਚੋਟੀਆਂ ਵਗੈਰਾ ਕੁਛ ਸਰਚ ਸਰ ਕਰਦੇ ਹਾਂ, ਅਤੇ ਮੈਂ ਜੰਮੂ Kashmir ਦੀਆਂ ਚੋਟੀਆਂ ਵਗੈਰਾ ਕੋਈ ਸਰਚ ਕੀਤੀ ਆ ਅਤੇ ਉੱਥੋਂ ਦੀਆਂ ਦੋ ਚੋਟੀਆਂ ਨੇ ਮੇਨ। ਇੱਕ ਆ ਸਿੰਥਨ ਟੋਪ, ਜੋ ਕਰੀਬਨ ਸਾਢੇ ਬਾਰਾਂ ਹਜ਼ਾਰ ਫੀਟ ਦੀ ਉਚਾਈ 'ਤੇ ਆ। ਦੂਜੀ ਆ ਨੱਥਾ ਟੋਪ, ਜੋ ਕਰੀਬਨ ਦਸ ਹਜ਼ਾਰ ਫੀਟ ਦੀ ਉਚਾਈ 'ਤੇ ਹੈ। ਅਤੇ ਇਹਨਾਂ ਦਾ ਟੈਂਪਰੇਚਰ ਵੀ ਸਿੰਥਨ ਟੋਪ ਦਾ ਉੱਦਣ ਸੀਗਾ ਜਿੱਦਣ ਮੈਂ ਸਰ ਕੀਤੀ, ਉੱਦਣ ਸੀਗਾ ਮਾਈਨਸ ਦੋ ਡਿਗਰੀ ਅਤੇ ਨੱਥਾ ਟੋਪ ਦਾ ਸੀਗਾ ਮਾਈਨਸ ਅੱਠ ਡਿਗਰੀ। ਅਸੀਂ ਇੱਥੋਂ ਛੱਬੀ ਤਰੀਕ ਨੂੰ ਗਏ ਅਤੇ ਮੈਂ ਆਪਣੇ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਗਿਆ, ਕਿਉਂਕਿ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਸਕੂਟਰੀ 'ਤੇ, ਗੱਡੀਆਂ 'ਤੇ ਹਰ ਕੋਈ ਜਾਂਦਾ, ਸਕੂਟਰੀ 'ਤੇ ਕਦੇ ਵੀ ਕੋਈ ਨਹੀਂ ਗਿਆ। ਪੂਰੇ ਵਰਲਡ ਦੇ ਵਿੱਚੋਂ ਸਕੂਟਰੀ 'ਤੇ ਨੱਥਾ ਟੋਪ ਜਾਂ ਆਪਣਾ ਸਿੰਥਨ ਟੋਪ ਸਕੂਟਰੀ 'ਤੇ ਕੋਈ ਨਹੀਂ ਗਿਆ ਆਪਣੇ ਬੱਚਿਆਂ ਦੇ ਨਾਲ, ਸਪੈਸ਼ਲੀ ਇੰਨੇ ਛੋਟੇ ਬੱਚੇ ਨੇ। ਮੇਰੇ ਖਿਆਲ ਸਵਾ ਸਾਲ ਜਾਂ ਡੇਢ ਸਾਲ ਦੀ ਬੱਚੀ ਆ ਮੇਰੀ ਅਤੇ ਦੂਜਾ ਬੱਚਾ ਮੇਰਾ ਕੋਈ ਚਾਰ ਜਾਂ ਪੰਜ ਸਾਲ ਦਾ। ਮੇਰਾ ਮਨ ਦਾ ਮੇਰਾ ਪ੍ਰਣ ਇਹੀ ਹੈ ਵੀ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਡੇ 'ਤੇ ਕਿਰਪਾ ਕੀਤੀ ਤਾਂ ਮੈਂ ਆਪਣੇ ਬੱਚਿਆਂ ਸਮੇਤ, ਇਕੱਲਾ ਨਹੀਂ, ਬੱਚਿਆਂ ਸਮੇਤ ਮਾਊਂਟ ਐਵਰੈਸਟ ਨੂੰ ਸਰ ਕਰਕੇ ਵਿਖਾਵਾਂਗੇ।
ਇੱਕ ਤਾਂ ਹੁਣ ਅਸੀਂ ਫਿਰ ਅਕਤੂਬਰ ਦੇ ਲਾਗੇ ਛਾਗੇ ਨਾ ਉੱਥੇ ਜੰਮੂ Kashmir ਵਗੈਰਾ ਹਰਿਆਲੀ ਹੁੰਦੀ ਆ, ਅਖਰੋਟ, ਸੇਬ ਵਗੈਰਾ ਉੱਥੇ ਲੱਗਦੇ ਆ। ਇੱਕ ਤਾਂ ਉਹ ਟੂਰ ਕੱਢਣਾ ਹੈ ਅਸੀਂ ਸਕੂਟੀ 'ਤੇ। ਉਸ ਤੋਂ ਬਾਅਦ ਕੁਛ ਲੇਹ ਲਦਾਖ ਵਾਲੀ ਸਾਈਡ ਦਾ, ਮਾਊਂਟ ਐਵਰੈਸਟ, ਲੇਹ ਲਦਾਖ, ਐਸਾ ਕੁਛ।